ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਵੀਡੀਓ ਤਾਂ ਪਾ ਰਿਹਾ ਮੈਂ ਤੁਹਾਡੇ ਤੇ, ਕਿਉਂਕਿ ਤੁਸੀਂ ਸਾਰੇ ਬੜੀ ਚੰਗੀ ਤਰ੍ਹਾਂ ਜਾਣਦੇ ਹੋ ਕਿ ਪਿਛਲੇ ਇੱਕ ਦੋ ਦਿਨਾਂ ਦੇ ਵਿੱਚ ਜਿਹੜੀਆਂ ਖਬਰਾਂ ਚੱਲ ਰਹੀਆਂ ਨੇ ਕਿ 20 ਤਰੀਕ ਤੱਕ ਜਿਹੜੇ ਆ ਪੰਚਾਇਤੀ ਚੋਣਾਂ ਕਰਵਾਈਆਂ ਜਾਣਗੀਆਂ। ਔਰ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਨੀ ਚਾਹੁੰਦਾ, ਪਿੰਡਾਂ ਦੇ ਵੀਰਾਂ ਨੂੰ, ਕਿ ਜਿਹੜੇ ਜਿਹੜੇ ਅਹੁਦੇਦਾਰ ਆ, ਲੀਡਰ ਸਾਹਿਬਾਨਾਂ ਨੂੰ, ਕਿ ਉਹ ਆਪੋ ਆਪਣੇ ਸੈਕਟਰੀ ਸਾਹਿਬਾਨਾਂ ਕੋਲ ਬਲਾਕਾਂ 'ਚ ਜਾਓ, ਚਾਹੇ ਜੀਰਾ ਬਲਾਕ ਆ, ਚਾਹੇ ਮਖੂ ਬਲਾਕ ਆ, ਬਲਾਕਾਂ 'ਚ ਜਾ ਕੇ ਆਪੋ ਆਪਣੇ ਸੈਕਟਰੀਆਂ ਦੇ ਨਾਲ ਤਾਲਮੇਲ ਕਰੋ ਔਰ ਚੁੱਲ੍ਹਾ ਟੈਕਸ ਦੀਆਂ ਜਿਹੜੀਆਂ ਨੇ ਉਹ ਰਸੀਦਾਂ, ਉਹਨਾਂ ਤੋਂ ਚੁੱਲ੍ਹਾ ਟੈਕਸ ਕਟਵਾਓ, ਔਰ ਤਾਂ ਕਿ ਆਪਾਂ ਆਪਣੇ ਕਾਗਜ਼ਾਂ ਦੀ ਤਿਆਰੀ ਕਰ ਸਕੀਏ, ਕਿਉਂਕਿ ਅੱਜ ਲੋਕ ਮਨ ਬਣਾਈ ਬੈਠੇ ਨੇ। ਅੱਜ ਲੋਕ ਇਸ ਸਰਕਾਰ ਨੂੰ ਜਵਾਬ ਦੇਣਾ ਚਾਹੁੰਦੇ ਨੇ ਔਰ ਜਵਾਬ ਜਿਹੜਾ ਹੈ ਉਹ ਚੋਣਾਂ ਰਾਹੀਂ ਦਿੱਤਾ ਜਾ ਸਕਦਾ, ਕਿਉਂਕਿ ਅੱਜ ਲੋਕ ਉਡੀਕਦੇ ਨੇ। ਲੋਕ ਕਹਿੰਦੇ ਸੀਗੇ ਕਿ ਇਹ ਸਰਕਾਰ ਕਹਿੰਦੀ ਸੀ ਕਿ ਸਰਕਾਰ ਆਪਕੇ ਦੁਆਰ, ਕਿ ਲੋਕਾਂ ਦੇ ਘਰ ਆਣ ਕੇ ਕੰਮ ਕਰਾਂਗੇ। ਅੱਜ ਘਰ ਆਣ ਕੇ ਤਾਂ ਕੀ ਕੰਮ ਕਰਨੇ ਸੀ? ਅੱਜ ਜੇ ਕੋਈ ਐਮਐਲਏ ਦੇ ਦਫ਼ਤਰ ਜਾਂਦਾ, ਅੱਜ ਉਹਦਾ ਕੰਮ ਨਹੀਂ ਹੁੰਦਾ ਗਾ। ਇਸ ਕਰਕੇ ਮੈਨੂੰ ਆਸ ਆ ਸਾਰਿਆਂ ਤੇ ਔਰ ਪਿੰਡਾਂ ਵਾਲਿਆਂ ਤੇ, ਵੋਟਰ ਭੈਣ ਭਰਾਵਾਂ ਤੇ ਕਿ ਤੁਸੀਂ ਸਾਰੇ ਤਕੜੇ ਹੋ ਕੇ ਸਾਥ ਦਿਓਗੇ ਔਰ ਕਾਂਗਰਸ ਪਾਰਟੀ ਦੇ ਵੱਧ ਤੋਂ ਵੱਧ ਜਿਹੜੇ ਸਰਪੰਚ ਸਾਹਿਬਾਨ ਜਿਤਾ ਕੇ ਭੇਜੋਗੇ, ਕਿਉਂਕਿ ਪਿਛਲੇ 3 ਸਾਲਾਂ ਤੋਂ ਤੁਸੀਂ ਦੇਖ ਰਹੇ ਹੋ, ਕਰੀਬ 3 ਸਾਲਾਂ ਤੋਂ ਜਦੋਂ ਤੋਂ ਸਰਕਾਰ ਬਣੀ ਹੈ, ਕਿਤੇ ਪਿੰਡਾਂ ਦੇ ਵਿੱਚ ਕਿਤੇ ਇੱਟ ਨਹੀਂ ਲੱਗੀ ਗੀ, ਕੋਈ ਕੰਮ ਨਹੀਂ ਸ਼ੁਰੂ ਹੋਇਆ ਔਰ ਡਿਵੈਲਪਮੈਂਟ ਜਿਹੜੀ ਠੱਪ ਹੋਈ ਪਈ ਹੈ। ਔਰ ਜਿਹੜੀਆਂ ਵੀ ਅੱਜ ਗ੍ਰਾਂਟਾਂ ਪਈਆਂ ਨੇ ਖਾਤਿਆਂ ਦੇ ਵਿੱਚ, ਉਹ ਸਾਰੀਆਂ ਕਾਂਗਰਸ ਸਰਕਾਰ ਵੇਲੇ ਦੀਆਂ ਨੇ। ਔਰ ਇਹਦੇ ਨਾਲ ਨਾਲ ਜਦੋਂ ਦੇ ਪ੍ਰਬੰਧਕ ਲੱਗੇ ਨੇ, ਉਦੋਂ ਤੋਂ ਮੈਨੂੰ ਪਤਾ ਲੱਗਾ ਕਿ ਪੈਸੇ ਵੀ ਖੁਰਦ-ਬੁਰਦ ਹੋਏ ਨੇ ਔਰ ਜਿਨ੍ਹਾਂ ਦੀ ਜਲਦੀ ਤੋਂ ਜਲਦੀ ਜਿਹੜੀ ਹੈ ਕਿ ਵਿਜੀਲੈਂਸ ਤੋਂ ਇਨਕੁਆਇਰੀ ਵੀ ਕਰਾਉਣ ਦੀ ਜਿਹੜੀ ਮੈਂ ਮੰਗ ਕਰਦਾ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਬਹੁਤ ਇਮਾਨਦਾਰ ਨੇ ਔਰ ਮੈਨੂੰ ਆਸ ਆ ਕਿ ਜਿੱਡੀ ਵੱਡੀ ਠੱਗੀ ਜਿਹੜੀ ਆ ਪੰਚਾਇਤਾਂ ਦੇ ਵਿੱਚ ਹੋਈ ਹੈ, ਕਰੋੜਾਂ ਦਾ ਘਪਲਾ ਆ, ਉਹਦੀ ਜਿਹੜੀ ਆ ਉਹਦੀ ਜਾਂਚ ਵੀ ਕਰਵਾਈ ਜਾਵੇਗੀ। ਔਰ ਮੈਂ ਸਾਰੇ ਹੀ ਫਿਰ ਤੋਂ ਸਾਰੇ ਸਰਪੰਚ ਸਾਹਿਬਾਨਾਂ ਨੂੰ, ਸਾਰੇ ਪਿੰਡਾਂ ਦੇ ਅਹੁਦੇਦਾਰਾਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਚੋਣਾਂ ਲੜਨੀਆਂ ਨੇ, ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹ ਜੀਰਾ ਬਲਾਕ ਤੇ ਮਖੂ ਬਲਾਕ 'ਚ ਜਾਣ ਔਰ ਜਾ ਕੇ ਆਪੋ ਆਪਣੇ ਸੈਕਟਰੀ, ਸੰਬੰਧਿਤ ਸੈਕਟਰੀਆਂ ਨੂੰ ਮਿਲ ਕੇ ਚੁੱਲ੍ਹਾ ਟੈਕਸ ਕਟਾਓ, ਕਾਗਜ਼ਾਂ ਦੀ ਤਿਆਰੀ ਕਰੋ ਔਰ ਪਿੰਡਾਂ ਦੇ ਵਿੱਚ ਬੈਠ ਕੇ ਕਿਹਨੇ ਮੈਂਬਰੀ ਦਾ ਇਲੈਕਸ਼ਨ ਲੜਨਾ ਹੈ, ਕਿਹਨੇ ਕਿਵੇਂ ਕਰਨਾ ਹੈ, ਜਿੱਥੇ ਜਿੱਥੇ ਮੇਰੇ ਸਾਥ ਦੀ ਲੋੜ ਆ, ਮੈਂ ਤੁਹਾਡੇ ਨਾਲ ਆ। ਆਪਾਂ ਇਲੈਕਸ਼ਨ ਲੜ ਕੇ ਜਿੱਤ ਕੇ ਜਿਹੜੇ ਆ ਕਿ ਉਹ ਜਿਹੜੀ ਫਿਰ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦੇ ਕੰਮ ਸ਼ੁਰੂ ਕਰ ਸਕੀਏ। ਇੰਨਾ ਕੁਝ ਕਹਿੰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।